ਜਿਹੜਾ ਆਪਣੇ ਡੀਜੀਪੀ ਸਾਹਿਬ ਨੇ ਕਿਹਾ ਕਿ ਨਸ਼ਾ ਮੁਕਤੀ ਕਰਦਾ ਕਿ ਮੈਨੂੰ ਪੂਰੀ ਲੱਗਦਾ ਵੀ ਹੋ ਜਾਊਗਾ ਸਰ ਤੁਸੀਂ ਜਿਹੜਾ ਸਵਾਲ ਕਰਿਆ ਹੈ ਵੀ ਡੈਡ ਲਾਈਨ ਡੀਜੀਪੀ ਸਾਹਿਬ ਵੱਲੋਂ ਦਿੱਤੀ ਗਈ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਪ੍ਰਸ਼ਾਸਨ ਨੂੰ ਕੋਈ ਡੈਡ ਲਾਈਨ ਦਿੱਤੀ ਹੈ ਉਹਨਾਂ ਨੇ ਕਿਹਾ ਕਿ ਤੁਸੀਂ ਇਸ ਤਰੀਕ ਤੱਕ ਜਿੰਨੇ ਵੀ ਨਸ਼ਾ ਤਸਕਰ ਹੈ ਉਹਨਾਂ ਨੂੰ ਫੜ ਲਓ ਸਪਲਾਈ ਦਾ ਕਨੈਕਸ਼ਨ ਤੋੜ ਦਿਓ ਉਹਨਾਂ ਦੇ ਬਣਦੀ ਕਾਰਵਾਈ ਕਰੋ ਉਸ ਤੋਂ ਬਾਅਦ ਫਿਰ ਉਸ ਇਲਾਕੇ ਦੇ ਐਸਐਸਪੀ ਸਾਹਿਬ ਫਿਰ ਉਸ ਇਲਾਕੇ ਦੇ ਡੀਐਸਪੀ ਫਿਰ ਉਸ ਇਲਾਕੇ ਦੇ ਐਸਐਚਓ ਸਾਹਿਬ ਜ਼ਿੰਮੇਵਾਰ ਹੋਣਗੇ ਕਿ ਨਸ਼ੇ ਦੀ ਸਪਲਾਈ ਕਿਉਂ ਨਹੀਂ ਟੁੱਟੀ ਕਿਉਂ ਕਿ ਹੁਣ ਉਹਨਾਂ ਦੇ ਨਾਲ ਸਾਥ ਦੇਣ ਲਈ ਆਹ ਟੀਮ ਬਣ ਗਈ ਹੈ ਉਹਨਾਂ ਦੇ ਸਾਥ ਦੇਣ ਲਈ ਆਮ ਲੋਕਾਂ ਦਾ ਇੱਕ ਜਿਹੜਾ ਵੱਡਾ ਵੱਡਾ ਇੱਕ ਸਾਥ ਹੁੰਦਾ ਉਹ ਮਿਲ ਗਿਆ ਇਸ ਕਰਕੇ ਜਿਹੜਾ ਤੁਸੀਂ ਇਹ ਕਿਹਾ ਜੇਕਰ ਉਹਨਾਂ ਨੇ ਇਸ ਗੱਲ ਦਾ ਦਿੱਤਾ ਤਾਂ ਜ਼ਰੂਰ ਉਸ ਤੋਂ ਬਾਅਦ ਉਹਨਾਂ ਬੰਦਿਆਂ ਤੇ ਐਕਸ਼ਨ ਹੋਇਆ ਕਰੂਗਾ ਜਿਹੜੇ ਬੰਦੇ ਨਸ਼ੇ ਨੂੰ ਵਕਾਨ ਦੇ ਵਿੱਚ ਸਾਥ ਦੇ ਰਹੇ ਹਨ ਸਰ ਜਿਹੜੇ ਕੋਆਰਡੀਨੇਟਰ ਲਾਈਨ ਹੈਗੇ ਜਿਵੇਂ ਨਸ਼ਾ ਕਿੱਥੇ ਵਿਕਦਾ ਹੋਸਪਿਟਲ ਨੇ ਕਿਥੇ ਜਾਏਗਾ ਮੈਨੂੰ ਸਰ ਇਹ ਕੋਆਰਡੀਨੇਟਰ ਰਾਤ ਦਿਨ ਚੌਂਕੀਦਾਰ ਬਣ ਕੇ ਪਿੰਡਾਂ 'ਚ ਪਹਿਰਾ ਦਿਆ ਕਰੂਗਾ ਪਿੰਡਾਂ ਚ ਦੱਸ ਫਿਰ ਪੈਰਾ ਦੇ ਕਿਉਂ ਸ਼ਹਿਰਾਂ ਦੀ ਆਪਾਂ ਗੱਲ ਸ਼ਹਿਰਾਂ ਚ ਵੀ ਸਰ ਮੇਰੀ ਗੱਲ ਸੁਣੋ ਦੇਖੋ ਸ਼ਹਿਰਾਂ ਚ ਵੀ ਪਿੰਡਾਂ ਚ ਵੀ ਇਹ ਇਹਦੇ ਦੋ ਪੜਾਏ ਆ ਪਹਿਲਾਂ ਪਿੰਡਾਂ ਚੋਂ ਅਸੀਂ ਸ਼ੁਰੂ ਕਰਿਆ ਫਿਰ ਸ਼ਹਿਰਾਂ ਚ ਪੜਾ ਕੇ ਸਰ ਇਹਨਾਂ ਨੂੰ ਜਿਹੜਾ ਲਾਇਆ ਹੈ ਇਹ ਬਹੁਤ ਮਿਹਨਤੀ ਨੇ ਇਹ ਆਪਣੀ ਜੇਬਾਂ ਚੋਂ ਪੈਸੇ ਖਰਚ ਕੇ ਰਾਤ ਦਿਨ ਲੋਕਾਂ ਦੀ ਸੇਵਾ ਕਰਦੇ ਸੀ ਪਾਰਟੀ ਨੇ ਇਹਨਾਂ ਤੇ ਫਤਵਾ ਫਤਵਾ ਜਿਤਾਉਂਦੇ ਹੋਏ ਇਹਨਾਂ ਨੂੰ ਹਲਕੇ ਦਾ ਕੋਆਰਡੀਨੇਟਰ ਡਿਸਟ੍ਰਿਕਟਾ ਕੋਆਰਡੀਨੇਟਰ ਤੇ ਜਗਦੀਪ ਜੱਗੇ ਨੂੰ ਜ਼ੋਨ ਦਾ ਕੋਆਰਡੀਨੇਟਰ ਲਾਇਆ ਹੈ ਅਸੀਂ ਸਾਰੇ ਅਸੀਂ ਸਾਰੇ ਰਲ ਕੇ ਇਸ ਕੰਮ ਦੇ ਉੱਤੇ ਜੁਟ ਗਏ ਆ ਦਿਨ ਰਾਤ ਇਹਦੇ ਤੇ ਕੰਮ ਕਰਾਂਗੇ ਮੈਂ ਇਹਨਾਂ ਕੋਲ ਵੀ ਲਿਸਟ ਆ ਰਹੀ ਹੈ ਮੈਂ ਤੁਹਾਨੂੰ ਵੀ ਇੱਕ ਤੁਹਾਨੂੰ ਬੇਨਤੀ ਕਰੂੰਗਾ ਜਿਹੜੇ ਤਸਕਰ ਤਸਕਰੀ ਕਰਦੇ ਆ ਤੁਸੀਂ ਸਾਨੂੰ ਜਾਣਕਾਰੀ ਦਿਓ ਤੁਹਾਡਾ ਨਾਮ ਤੁਹਾਡਾ ਪਤਾ ਤੁਹਾਡਾ ਮੋਬਾਈਲ ਨੰਬਰ ਪੂਰੀ ਤਰ੍ਹਾਂ ਹੀڈن ਰੱਖਿਆ ਜਾਊਗਾ ਲੁਕਿਆ ਹੋਇਆ ਰਹੂਗਾ ਤੇ ਅਸੀਂ ਪ੍ਰਸ਼ਾਸਨ ਨੂੰ ਕਹਿ ਕੇ ਉਹਨਾਂ ਤੇ ਬਣਦੀ ਕਾਰਵਾਈ ਜ਼ਰੂਰ ਕਰਾਂਗੇ ਕਿਉਂਕਿ ਤੁਸੀਂ ਦੇਖਿਆ ਜਦੋਂ ਤਸਕਰਾਂ ਦੀਆਂ ਕੋਠੀਆਂ ਢਠਣ ਲੱਗੀਆਂ ਫੇਰ ਉਹਨਾਂ ਦੇ ਮਨ ਨੂੰ ਛੱਟ ਵੱਜੀ ਐ ਫੇਰ ਉਹ ਛੱਡ ਛੱਡ ਕੇ ਘਰ ਪੰਜਾਬ ਤੋਂ ਬਾਹਰ ਰਹਿਣ ਲੱਗ ਗਏ ਪਰ ਉਹ ਤਸਕਰ ਜਿੱਥੇ ਮਰਜ਼ੀ ਰਹਿਣ ਲੱਗ ਜਾਣਾ ਨਜਾਇਜ਼ ਪੈਸੇ ਨਾਲ ਨਸ਼ੇ ਦੀ ਸਮਗਲਿੰਗ ਕਰਕੇ ਤਸਕਰਾਂ ਨੇ ਕਮਾਏ ਹੋਏ ਪੈਸੇ ਉਹਨਾਂ ਦੇ ਮਹਿਲਾਂ 'ਚ ਨਹੀਂ ਰਹਿਣ ਦੇਵਾਂਗੇ ਉਹਨਾਂ ਦੀਆਂ ਗੱਡੀਆਂ ਜਬਤ ਕਰਾਂਗੇ ਇੱਕ ਮੈਂ ਹੋਰ ਵੀ ਤੁਹਾਨੂੰ ਦੱਸਣ ਲੱਗਿਆ ਮਲੇਰ ਕੋਟਲੇ ਦੇ ਤਸਕਰਾਂ ਦੇ ਰਿਸ਼ਤੇਦਾਰਾਂ ਦੇ ਵੀ ਨੰਬਰ ਜਿਹੜੇ ਨੇ ਟ੍ਰੇਸ ਕਰਿਆ ਕਰਾਂਗੇ ਮਲੇਰ ਕੋਟਲੇ ਜ਼ਿਲ੍ਹੇ ਦੇ ਤਸਕਰਾਂ ਦੇ ਭੈਣ ਭਰਾਵਾਂ ਦੀਆਂ ਵੀ ਜਾਇਦਾਦਾਂ ਚੈੱਕ ਕਰਾਂਗੇ ਮਲੇਰ ਕੋਟਲੇ ਦੇ ਤਸਕਰਾਂ ਦੇ ਜਿਹੜੇ ਮਾਪੇ ਦੀ ਕੀ ਜਾਇਦਾ ਸੀ ਉਹਦਾ ਵੀ ਪੂਰੀ ਤਰ੍ਹਾਂ ਵੇਰਵਾ ਰੱਖਾਂਗੇ ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਉਹਨਾਂ ਦੇ ਸਿਪਾਈ ਪੂਰੀ ਤਰ੍ਹਾਂ ਇਸ ਯੁੱਧ ਲੜਨ ਲਈ ਤਿਆਰ ਬੈਠੇ ਆ। ਨਹੀਂ ਜਿਹੜਾ ਸਰ ਵੇਰਵਾ ਰੱਖਣਾ ਹੈ ਇਹਦੇ ਨਾਲ ਕੀ ਪੁਲਿਸ ਤੋਂ ਤਾਲਮੇਲ ਕਰੋਗੇ ਕਿ ਕਿਵੇਂ ਕੋਆਰਡੀਨੇਟ ਕਰਾਂਗੇ ਵੇਰਵਾ ਦੇਖੋ ਸਰ ਸਰ ਇੱਕ ਚੀਜ਼ ਹੈ ਹਰ ਇੱਕ ਹਰ ਇੱਕ ਜਿਹੜੀ ਦਵਾਈ ਹੈ ਹਰ ਇੱਕ ਰੋਗ ਹੈ ਦੋਨਾਂ ਦਾ ਕੰਬੀਨੇਸ਼ਨ ਹੋਣਾ ਜ਼ਰੂਰੀ ਹੈ। ਇਸ ਕਰਕੇ ਜਦੋਂ ਵੀ ਤੁਹਾਨੂੰ ਵੇਰਵੇ ਦੀ ਗੱਲ ਕਰੀਏ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ डीसी साहब दी मदद ਨਾਲ ਇਹਨਾਂ ਦੇ ਸਾਰੇ ਸਰਪ੍ਰਸਤੀ ਦੇ ਨਾਲ ਉਹਨਾਂ ਤੇ ਬਣਦੀ ਕਾਰਵਾਈ ਹੋਇਆ ਕਰੂਗੀ ਤੁਸੀਂ ਕਹਿ ਰਹੇ ਹੋ ਜਿਹੜਾ ਹੈਗਾ ਇਹ ਜਾਣਕਾਰੀ ਦੇਣ ਵਾਲਾ ਤਾਂ ਗੁਪਤ ਰੱਖ ਹੈ ਸਰ ਗੁਪਤ ਰੱਖਣਾ ਤਾਂ ਦੂਜੀ ਗੱਲ ਰਹਿ ਗਈ ਕਿ ਪੁਲਿਸ ਪਾਵਰਿੰਗ ਮੀਟਿੰਗ ਦੇ ਵਿੱਚ ਜਿਨ੍ਹਾਂ ਦੇ ਨਾਮ ਦੱਸੇ ਗਏ ਨੇ ਉਹ ਪੰਡੀ ਵੀ ਨਾਮ ਕੌਂਸਲਰਾਂ ਦਾ ਦੱਸਦੇ ਉਹਨਾਂ ਨੂੰ ਫੜਨ ਦੀ بجائے ਉਹ ਬੰਦੇ ਜਿਹੜੇ ਹੈਗੇ ਐਸਐਚਓ ਦੀ ਗੱਡੀਆਂ 'ਚ ਘੁੰਮਦੇ ਨੇ ਸਰ ਸਰ ਇੱਕ ਮੈਂ ਪਹਿਲਾਂ ਵੀ ਅਰਜ਼ ਕਰ ਚੁੱਕਿਆ ਕਿ 75 ਸਾਲ ਬਾਅਦ ਆਮ ਆਦਮੀ ਪਾਰਟੀ ਨੇ ਇੱਕ ਨਵੀਂ ਆਰਗੇਨਾਈਜੇਸ਼ਨ ਬਣਾਈ ਹੈ ਤੁਸੀਂ ਦੇਖੋ ਇਹ ਆਰਗੇਨਾਈਜੇਸ਼ਨ ਰਾਤ ਦਿਨ ਕੰਮ ਕਰੇਗੀ ਜਿਹੜੇ ਤਤਕਰਾਂ ਨੂੰ ਪੁਲਿਸ ਦੀਆਂ ਜਾਂ ਕਿਸੇ ਦੀਆਂ ਗੱਡੀਆਂ 'ਚ ਤੁਸੀਂ ਦੇਖਦੇ ਹੋ ਹੁਣ ਉਹ ਆਹস্তে ਆਹস্তে ਸਾਰੇ ਖੁਦ ਬੰਦ ਹੋ ਜਾਣਗੇ ਵਰਨਾ ਇਹ ਪਹਿਰੇਦਾਰ ਨੇ ਜਿਹੜੇ ਇਹ ਆਪਣਾ ਕੰਮ ਕਰਨਗੇ ਤੁਸੀਂ ਇਹਨਾਂ ਨੂੰ ਤਸਕਰ ਤਾਂ ਬੜੇ ਨਹੀਂ ਜਾ ਰਹੇ ਅਜੇ ਤੱਕ ਨਹੀਂ ਫੜੇਗੇ ਸਿਰਫ ਜਿੰਨੇ ਵੀ ਹੁਣ ਤੱਕ ਫੜੇ ਹੋਏ ਨੇ ਉਹ ਸਿਰਫ ਨਸਾ ਕਰਨ ਵਾਲੇ ਨੇ ਨਹੀਂ ਸਰ ਇਸ ਤਰ੍ਹਾਂ ਨਹੀਂ ਹੋਇਆ ਜੇ 50% ਤੋਂ ਉੱਪਰ ਜਿਹੜੇ ਹੈਗੇ ਨਸਾ ਤਸਕਰ ਹੋਏ ਥੋੜੀ ਕੋਈ ਮੁਹਿੰਮ ਕਾਮਯਾਬ ਹੈ ਸਰ ਦੇਖੋ ਕਿਤੇ ਵੀ 50% ਤਿੰਨ ਸਾਲ ਮਰਤਵਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਹੋਇਆ ਤਿੰਨ ਸਾਲ ਦੇ ਵਿੱਚ ਹਰ ਇੱਕ ਜੁੱਦ ਨੂੰ ਲੜਨ ਵਾਸਤੇ ਹਰ ਇੱਕ ਵੱਡੀ ਐਕਟੀਵਿਟੀ ਕਰਨ ਲਈ ਥੋੜਾ ਸਮਾਂ ਲੱਗਦਾ ਹੈ ਇਹ ਸਮਾਂ ਲੱਗਿਆ ਪਰ ਇਹਦੇ ਤੇ ਹੁਣ ਕਾਰਵਾਈ ਹੋਣੀ ਸ਼ੁਰੂ ਹੋ ਗਈ ਹੈ ਜਦੋਂ ਕੋਠੀਆਂ ਢੱਟਦੀਆਂ ਸੀਗੀਆਂ ਉਹ ਜਿਹੜੇ ਸੀਗੇ ਚਾਰਚ ਮੇਰੇ ਫਿਰਿਆ ਕਰਦੇ ਸੀ ਸਾਨੂੰ ਕੋਈ ਛਡਾ ਲੇ ਹੁਣ ਪਿੰਡਾਂ ਦੇ ਵਿੱਚ ਅਸੀਂ ਇੱਕ ਹੋਕਾ ਦਵਾਂਗੇ ਜਿਸ ਵੀ ਸਾਥੀ ਨੇ ਸਮਗਲਿੰਗ ਕਰਨ ਵਾਲੇ ਦੀ ਜਮਾਨਤ ਕਰਾਈ ਉਹਦੀ ਮਦਦ ਕੀਤੀ ਉਹਦਾ ਹੋਕਾ ਪਾਣੀ ਜਿਹੜਾ ਬੰਦ ਕੀਤਾ ਜਾਊਗਾ ਬਹੁਤ ਜਲਦੀ ਪਿੰਡਾਂ ਦੇ ਵਿੱਚ ਤੁਸੀਂ ਕਾਲਜਾਂ ਦੇ ਵਿੱਚ ਸਕੂਲਾਂ ਦੇ ਵਿੱਚ ਨਵੀਂ ਕਿਸਮ ਦੀਆਂ ਐਕਟੀਵਿਟੀਆਂ ਨੂੰ ਦੇਖਿਆ ਕਰੋ ਸਰ ਨਸ਼ਾ ਦਾ ਜਿਹੜੇ ਕੋਠੀਆਂ ਟਾਲਦੀ ਗੱਲ ਹੈ ਸਿਰਫ ਕੋਠਿਓਂ ਉਟਾਈਆਂ ਨਹੀਂ ਜਿਹੜੀ ਪੰਚਾਇਤੀ ਜ਼ਮੀਨਾਂ ਦੇ ਕਬਜ਼ੇ ਨੇ ਨਸਾ ਤਸਕਰੀਆਂ ਦੀ ਜਿਹੜੀ ਜਾਇਦਾ ਹੋ ਰਹੀ ਉਹਨਾਂ ਨੂੰ ਲੱਟਾਈਆਂ ਫਰੀ ਤਾਂ ਕਿੱਕ ਵਾਲੀ ਟਾਈ ਇਹ ਕੋਲ ਡੀਜੀਪੀ ਸਰ ਤੁਸੀਂ ਤੁਸੀਂ ਸਰ ਜਿਹੜੇ ਤਸਕਰੀ ਕਰਦੇ ਆ ਤੁਸੀਂ ਖੁਫੀਆ ਤੌਰ ਤੇ ਸਾਨੂੰ ਜਾਣਕਾਰੀ ਦੇ ਦਿਓ ਮੈਂ ਤੁਹਾਡੇ ਕੋਲੇ 2 ਮਹੀਨੇ ਦਾ ਸਮਾਂ ਮੰਗੂਗਾ ਉਹਦੀ ਕੋਠੀ ਟਹਾ ਕੇ ਫਿਰ ਦੁਬਾਰਾ ਪ੍ਰੈਸ 'ਚ ਬੈਠੂੰਗਾ ਉਹਨਾਂ ਵਰਗੇ ਸਰਪੰਚ ਵਰਗੇ ਜਿਹੜੇ ਪੰਜਾਬ ਲੈਵਲ ਤੇ ਸਾਹਮਣੇ ਆਏ ਸੀ ਗੋਡੇ ਗੋਡੇ ਫਾਰਮ ਹਾਊਸ ਵੀ ਵੀ ਕीडी ਪਾਰਟੀਆਂ ਦੇ ਸਾਰੇ ਹਿੱਸੇ ਸੀਗੇ ਉਹ ਦੂਜੀਆਂ ਪਾਰਟੀਆਂ ਦੇ ਹਿੱਸੇ ਸੀ ਮੇਰੀ ਗੱਲ ਸੁਣੋ ਸਰ ਗੱਲ ਅੱਜ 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 ਉਹ ਸਿਆਸਤਦਾਨਾਂ ਦੇ ਸੀ ਜਿਹੜੇ ਸਿਆਸਤਦਾਨਾਂ ਨੇ ਕਦੇ ਇਹਦੇ ਤੇ ਕੰਮ ਹੀ ਨਹੀਂ ਕਰਿਆ ਮੇਰਾ ਦਿਲ ਦੁਖਦਾ ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਕਿਹਾ ਸੀ ਕਿ ਮੈਂ ਤਿੰਨ ਹਫ਼ਤਿਆਂ ਚ ਨਸ਼ਾ ਖਤਮ ਕਰ ਦੂੰਗਾ ਮੇਰਾ ਦਿਲ ਦੁਖਦਾ ਜਦੋਂ ਸ਼੍ਰੀ ਗੁਟਕਾ ਸਾਹਿਬ ਉਹਨਾਂ ਨੇ ਹੱਥ 'ਚ ਫੜ ਕੇ ਕਸਮ ਖਾ ਲਈ ਸੀ ਪਰ ਪੰਜਾਬ ਦੇ ਲੋਕ ਭੁੱਲਦੇ ਨਹੀਂ ਪੰਜਾਬ ਦੇ ਲੋਕ ਫੇਰ ਦੁਬਾਰਾ ਉਹ ਗੱਲ ਨੂੰ ਚੇਤੇ ਕਰਾ ਦਿੰਦੇ ਆ ਤੇ 2022 ਦੇ ਵਿੱਚ ਜਿਹੜੇ ਕਹਿੰਦੇ ਸੀ ਅਸੀਂ ਮੁਗਲਿਆ ਸ਼ਹਿਜ਼ਾਦੇ ਬਣ ਗਏ ਅਸੀਂ ਆਮ ਲੋਕ ਨਹੀਂ ਰਹੇ ਵੱਡੇ ਵੱਡੇ ਰਾਜੇ ਮਹਾਰਾਜੇ ਦੀ ਜ਼ਿੰਦਗੀ ਬਤੀਤ ਕਰਦੇ ਸੀ ਮੇਨ ਵਿੰਗ ਦਾ ਵੀ ਜੁਆਇੰਟ 77 ਲਾਇਆ ਹੈ ਮੇਰਾ ਮਨ ਦੁਖਦਾ ਜਦੋਂ ਬਜ਼ੁਰਗ ਕੰਦੇ ਨੇ ਸਾਡੀ ਸਾਰੀ ਜਾਇਦਾਦ ਵਿਕ ਜੇ ਮੇਰਾ ਬੱਚਾ ਨਸ਼ੇ ਤੋਂ ਨਿਕਲ ਜੇ ਪਰ ਦੂਜੇ ਪਾਸੇ ਨਸ਼ੇ ਦੇ ਸੋਦਾਗਰ ਨਸ਼ੇ ਦੇ ਤਸਕਰ ਲੋਕਾਂ ਦੇ ਲੁੱਟੇ ਹੋਏ ਪੈਸੇ ਮਾਮਾ ਦੀ ਮਿਹਨਤ ਨਾਲ ਕਮਾਈ ਨੂੰ ਮਹਿਲਾਂ ਵਿੱਚ ਤਵਕੀਲ ਕਰੀ ਜਾਂਦੀ ਹੈ ਦੁੱਖ ਆਂਦਾ ਹੈ ਤਸਕਰਾਂ ਦੇ ਜਿਹੜੇ ਮੈਲ ਹੈ ਵੱਡੇ ਹੁੰਦੇ ਨੇ ਉਹਨਾਂ ਦੀਆਂ ਗੱਡੀਆਂ ਵੱਡੀਆਂ ਹੁੰਦੀਆਂ ਗਈਆਂ ਤੇ ਮਾਮਾ ਦੇ ਜਿਹੜੇ ਪੁੱਤ ਨੇ ਤੇ ਸਾਡੀਆਂ ਪੂਰੀ ਭੈਣਾਂ ਦੇ ਨਸ਼ੇ ਦੇ ਵਿੱਚ ਰੁੜੀਆਂ ਦੇ ਮੈਂ ਹੱਕਰ ਮਹਿਸੂਸ ਕਰਦਾ ਕਿ ਮੈਂ ਆਮ ਆਦਮੀ ਪਾਰਟੀ ਦਾ ਹਿੱਸਾ ਹਾਂ ਹੱਕਰ ਮਹਿਸੂਸ ਕਰਦਾ ਵੀ ਆਮ ਆਦਮੀ ਪਾਰਟੀ ਦਾ ਮੈਂ ਸਿਫਾਈ ਹੈ ਤੇ ਮੈਂ ਫਕਰ ਮਹਿਸੂਸ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਜਿਨ੍ਹਾਂ ਨੇ ਫੈਸਲਾ ਕਰਿਆ ਵੀ ਹੁਣ ਪੰਜਾਬ ਵਿੱਚ ਜਾਂ ਤਾਂ ਨਸ਼ਾ ਨਹੀਂ ਰਹੂਗਾ ਜਾਂ ਫਿਰ ਨਸ਼ੇ ਦੇ ਜਿਹੜੇ ਸੋਦਾਗਰ ਨੇ ਪੰਜਾਬ ਛੱਡ ਕੇ ਦੂਜੇ ਪਾਸੇ ਇਸ ਕਰਕੇ ਇਸ ਯੁੱਧ ਦੇ ਵਿੱਚ ਹੁਣ ਬਹੁਤ ਸਾਥੀਆਂ ਦੇ ਕਾਲ ਸਾਰੀਆਂ ਨੇ ਮੈਨੂੰ ਫੋਨ ਆ ਰਹੇ ਆ ਬੀਜੇਪੀ ਵਾਲਿਆਂ ਦੇ ਮੈਨੂੰ ਫੋਨ ਆ ਰਹੇ ਆ ਕਾਂਗਰਸ ਵਾਲਿਆਂ ਦੇ ਮੈਨੂੰ ਫੋਨ ਆ ਰਹੇ ਆ ਅਖਾਲੀਦਰ ਵਾਲਿਆਂ ਦੇ ਉਹ ਕਹਿੰਦੇ ਇਸ ਯੁੱਧ ਦੇ ਵਿੱਚ ਅਸੀਂ ਵੀ ਤੁਹਾਡਾ ਸਾਥ ਦਵਾਂ ਤੇ ਹੁਣ ਪਾਰਟੀ ਨੇ ਰਣਨੀਤੀ ਬਣਾਈ ਹੈ ਦੋ ਤਰੀਕੋਂ ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ ਬਣੀਆਂ ਸੀ ਜਿਨ੍ਹਾਂ ਨੂੰ ਅਸੀਂ ਬੀ ਡੀ ਸੀ ਕਮੇਟੀ ਕਹਿੰਦੇ ਆਂ ਵਿਲੇਜ ਡਿਫੈਂਸ ਕਮੇਟੀ ਉਹਨਾਂ ਨੂੰ ਨਾਲ ਲੈ ਕੇ ਹਰ ਸ਼ਹਿਰ ਦੇ ਵਿੱਚ ਅਸੀਂ ਬਹੁਤ ਵੱਡਾ ਇੱਕ ਪ੍ਰੋਗਰਾਮ ਕਰਕੇ ਆਗਾਜ਼ ਕਰਨ ਲੱਗੇ ਆਂ ਨਸ਼ਾ ਮੁਕਤੀ ਯਾਤਰਾ ਬਹੁਤ ਜਲਦੀ ਮਲੇਰਕੋਟਲਾ ਦੇ ਵਿੱਚ ਵੀ ਬਹੁਤ ਵੱਡੀ ਮੀਟਿੰਗ ਹੋਊਗੀ ਜਿਦੇ ਵਿੱਚ ਦੋਨੋਂ ਹਲਕਿਆਂ ਦੇ ਬੀ ਡੀ ਸੀ ਕਮੇਟੀ ਦੇ ਮੈਂਬਰ ਡੀ ਸੀ ਸਾਹਿਬ ਐਸ ਐਸ ਪੀ ਸਾਹਿਬ ਸਾਰਾ ਪੁਲਿਸ ਪ੍ਰਸ਼ਾਸਨ ਅਤੇ ਪਿੰਡਾਂ ਦੇ ਸਰਪੰਚ ਇਕੱਠੇ ਹੋਵਾਂਗੇ ਅਸੀਂ ਉਸ ਤੋਂ ਬਾਅਦ ਸੱਤ ਤਰੀਕ ਤੋਂ ਹਰ ਪਿੰਡਾਂ ਤੇ ਸ਼ਹਿਰਾਂ ਵਿੱਚ ਜਾ ਕੇ ਮੁਕਾਦਿਆ ਕਰਾਂਗੇ ਉੱਥੇ ਯਾਤਰਾ ਕੱਢਿਆ ਕਰਾਂਗੇ ਜਿੱਥੇ ਲੋਕਾਂ ਨੂੰ ਅਵੇਅਰ ਕਰਿਆ ਕਰਾਂਗੇ ਨਸ਼ੇ ਤੋਂ ਕਿੱਦਾਂ ਬਚਣਾ ਅਸੀਂ ਉਹ ਲੋਕਾਂ ਦੀ ਲਿਸਟ ਬਣਾਵਾਂਗੇ ਜਿਹੜੇ ਨਸ਼ਾ ਕਰਨ ਲੱਗੇ ਸੀ ਉਹਨਾਂ ਨੂੰ ਸਰਕਾਰੀ ਹਸਪਤਾਲਾਂ ਚ ਇਲਾਜ ਲਈ ਲੈ ਕੇ ਜਾਏਗਾ ਅਸੀਂ ਉਹਨਾਂ ਦੀ ਲਿਸਟ ਬਣਾਵਾਂਗੇ ਜਿਹੜਾ ਕਿਸੇ ਕਾਰਨ ਤੇ ਨਸ਼ੇ ਦਾ ਆਦੀ ਹੋ ਗਿਆ ਸੀ ਪਰ ਅੱਜ ਉਹ ਨਸ਼ਾ ਛੱਡ ਕੇ ਠੀਕ ਹੋ ਗਿਆ ਉਹਨਾਂ ਨੂੰ ਜ਼ਿਲ੍ਹੇ ਦਾ ਰੋਲ ਮਾਡਲ ਬਣਾਇਆ ਕਰਾਂਗੇ ਉਹਨਾਂ ਨੂੰ ਲੋਕਾਂ ਕੋਲ ਉਹਨਾਂ ਨੂੰ ਦੱਸਣ ਵਾਸਤੇ ਕਿ ਉਹ ਕਿਸ ਤਰ੍ਹਾਂ ਨਸ਼ੇ ਤੋਂ ਅੱਜ ਦੂਰ ਹੋ ਗਿਆ ਉਹਨਾਂ ਨੂੰ ਰੋਲ ਮਾਡਲ ਦਾ ਦਰਜਾ ਦਵਾਂਗੇ ਪਰ ਜਿਹੜੇ ਤਸਕਰ ਉਸ ਇਲਾਕੇ 'ਚ ਤਸਕਰੀ ਕਰਦੇ ਹੋਣਗੇ ਉਹਨਾਂ ਨੂੰ ਜੇਲਾ 'ਚ ਭਜਾਏ ਜਗਦੀਪ ਜੱਗਾ ਖੁਦ ਮਲੇਰ ਕੋਟਲੇ ਦੇ ਪਿੰਡ-ਪਿੰਡ ਜਾਊਗਾ ਇਹ ਮੇਰੀ ਟੀਮ ਜਿਹੜੀ ਬਣੀ ਹੈ ਇਹ ਜਾਊਗੀ ਪਿੰਡਾਂ ਦੀਆਂ ਕਮੇਟੀਆਂ ਜਾਇਆ ਕਰਨਗੀਆਂ ਮੌਜੂਦਾ ਐਸਐਚਓ ਜਾਊਗਾ ਮੌਜੂਦਾ ਪੁਲਿਸ ਪ੍ਰਸ਼ਾਸਨ ਜਾਊਗਾ ਹੁਣ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਹੈ ਰਹਿ ਨਹੀਂ ਦੇਣਾ ਕਿਉਂਕਿ ਇਸ ਯੁੱਧ ਦੇ ਵਿੱਚ ਆਮ ਲੋਕਾਂ ਦਾ ਸਾਥ ਜਦੋਂ ਕੋਈ ਯੁੱਧ ਲੜਦਾ ਹੈ ਉਹ ਯੁੱਧ ਜਿੱਤਿਆ ਜਾਂਦਾ ਜਦੋਂ ਆਮ ਲੋਕ ਵੀ ਉਹਦੇ ਸਿਪਾਹੀ ਬਣ ਜਾਂਦੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਹੁਣ ਸਾਨੂੰ ਪੰਜਾਬ ਦੇ ਵਿੱਚ ਬਹੁਤ ਭਾਰੀ ਸਪੋਰਟ ਮਿਲਦੀ ਹੈ ਨਛੇ ਨੂੰ ਤੁਹਾਡੇ ਚੈਨਲ ਜਰੀਏ ਮੈਂ ਤਸਕਰਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਤੁਸੀਂ ਲੋਕਾਂ ਦੇ ਧੀਆ ਪੁੱਤ ਖਰਾਬ ਕਰਦੇ ਤੁਸੀਂ ਪੰਜਾਬ ਦੀ ਜਵਾਨੀ ਖਰਾਬ ਕਰਦੇ ਹੁਣ ਪੰਜਾਬ ਸਰਕਾਰ ਇਹ ਜਿਹੜਾ ਯੁੱਧ ਲੜਨ ਜਾ ਰਹੀ ਹੈ ਇਹਦੇ ਵਿੱਚ ਤੁਹਾਡੀ ਸਹਾਇਤਾ ਦੀ ਕਿਰਪਾ ਕਰਕੇ ਇਹ ਨਸ਼ੇ ਦੀ ਤਸਕਰੀ ਬੰਦ ਕਰ ਦਿਓ ਤੇ ਜਾਂ ਫਿਰ ਪੰਜਾਬ ਛੱਡ ਕੇ ਕਿਸੇ ਦੂਜੇ ਸੂਬੇ ਚ ਚਲ ਜਾਓ ਪੰਜਾਬ ਚ ਕਦੇ ਵੀ ਨਸ਼ਾ ਬੱਚੇ ਬੱਚੀਆਂ ਨੂੰ ਮਿਲੇਗਾ ਨਹੀਂ ਇਸ ਕਰਕੇ ਮੈਂ ਉਹਨਾਂ ਨੂੰ ਵੀ ਕਹਿਣਾ ਜੋ ਨਸ਼ੇ ਦੇ ਆਦੀ ਹੋ ਗਏ ਭੈਣੋ ਤੇ ਭਰਾਓ ਕਿਰਪਾ ਕਰਕੇ ਆਓ ਇਸ ਜੁੱਧ ਵਿੱਚ ਸਾਡਾ ਸਾਥ ਦਿਓ ਬਹੁਤ ਬਹੁਤ ਮਿਹਰਬਾਨੀ ਧੰਨਵਾਦ ਨਸ਼ਾ ਮੁਕਤੀ ਮੋਰਚਾ ਦੇ ਰਿਕਾਰਡਿੰਗ ਇਹਨਾਂ ਦੇ ਨੂੰ ਮੈਂ ਦਿਲੀਤ ਹੋਰ ਤੇ ਫੇਰ ਮੁਬਾਰਕਬਾਦ ਦੇਣਾ ਹੈ ਸਾਥੀਓ ਪੰਜਾਬ ਜਿਹੜਾ ਹੈ ਉਹ ਸੂਬਾ ਹਿੰਦੁਸਤਾਨ ਦੇ ਸਾਰੇ ਸੂਬਿਆਂ ਤੋਂ ਵਧੀਆ ਸੂਬਾ ਗਿਣਿਆ ਜਾਂਦਾ ਸੀ ਪਰ ਦੁੱਖ ਉਦੋਂ ਹੁੰਦਾ ਜਦੋਂ ਬਜ਼ੁਰਗ ਮਾਵਾਂ ਕਹਿੰਦੀਆਂ ਵੀ ਸਾਡੀ ਸਾਰੀ ਦੌਲਤ ਲੈ ਲਾ ਸਾਡੀ ਸਾਰੀ ਸ਼ੌਹਰਤ ਲੈ ਲਾ ਮੇਰੇ ਮੁੰਡੇ ਨੂੰ ਨਸ਼ੇ ਚੋਂ ਕੱਢ ਦੇ ਦਿਲ ਦੁੱਖਦਾ ਹੈ ਜਦੋਂ ਪਿੰਡਾਂ 'ਚ ਜਾਂਦਾ ਹੈ ਜਿਹੜੇ ਕੁਝ ਬੱਚੇ ਉਸ ਰੋਗ ਦੇ ਆਦੀ ਹੋ ਗਏ ਨਸ਼ੇ ਵਾਲੇ ਰੋਗ ਦੇ ਉਹਨਾਂ ਨੂੰ ਦੇਖ ਕੇ ਮਨ ਦੁਖੀ ਹੁੰਦਾ ਹੈ ਕਈ ਵਾਰੀ ਘਰਾਂ ਦੇ ਵਿੱਚ ਜਾਂਦਾ ਹੈ ਕਿ ਘਰਾਂ ਦੇ ਭਾਂਡੇ ਤੱਕ ਨਸ਼ੇ ਦੀ ਆਦਤ 'ਚ ਲੱਗੇ ਹੋਏ ਬੱਚੇ ਵੇਚਣ ਨੂੰ ਤਿਆਰ ਹੋ ਜਾਂਦੇ ਆ ਉਦੋਂ ਬੜਾ ਮਨ ਦੁਖਦਾ ਹੈ 2022 ਦੇ ਵਿੱਚ ਮੈਂ ਪਟਿਆਲਾ ਦਿਹਾਤੀ ਹਲਕੇ ਨੂੰ ਰਿਪਰੈਜ਼ੈਂਟ ਕੀਤਾ ਮੈਂ ਹੁਣ ਉੱਥੇ ਦਾ ਡਿਪਟੀ ਮੇਅਰ ਹਾਂ ਤੇ ਮੈਨੂੰ ਪਾਰਟੀ ਨੇ ਮੇਨ ਵਿੰਗ ਦਾ ਵੀ ਜੁਆਇੰਟ ਸਖਤਰ ਲਾਇਆ ਹੈ ਮੇਰਾ ਮਨ ਦੁਖਦਾ ਜਦੋਂ ਬਜ਼ੁਰਗ ਕਹਿੰਦੇ ਨੇ ਸਾਡੀ ਸਾਰੀ ਜਾਇਦਾਦ ਵਿਕ ਜੇ ਮੇਰਾ ਬੱਚਾ ਨਸ਼ੇ ਚੋਂ ਨਿਕਲ ਜੇ ਪਰ ਦੂਜੇ ਪਾਸੇ ਨਸ਼ੇ ਦੇ ਸੋਦਾਗਰ ਨਸ਼ੇ ਦੇ ਤਸਕਰ ਲੋਕਾਂ ਦੇ ਲੁੱਟੇ ਹੋਏ ਪੈਸੇ ਮਾਵਾਂ ਦੀ ਮਿਹਨਤ ਨਾਲ ਕਮਾਈ ਨੂੰ ਮਹਿਲਾਂ ਵਿੱਚ ਤਬਦੀਲ ਕਰੀ ਜਾਂਦੇ ਆ ਦੁੱਖ ਆਂਦਾ ਤਸਕਰਾਂ ਦੇ ਜਿਹੜੇ ਮੈਲ ਹੈ ਵੱਡੇ ਹੁੰਦੇ ਗਏ ਉਹਨਾਂ ਦੀਆਂ ਗੱਡੀਆਂ ਵੱਡੀਆਂ ਹੁੰਦੀਆਂ ਗਈਆਂ ਤੇ ਮਾਮਾ ਦੇ ਜਿਹੜੇ ਪੁੱਤ ਨੇ ਤੇ ਸਾਡੀਆਂ ਕੁਝ ਭੈਣਾ ਇਹ ਨਸ਼ੇ ਦੇ ਵਿੱਚ ਰੁੜਦੀਆਂ ਗਈਆਂ ਮੈਂ ਫਕਰ ਮਹਿਸੂਸ ਕਰਦਾ ਕਿ ਮੈਂ ਆਮ ਆਦਮੀ ਪਾਰਟੀ ਦਾ ਹਿੱਸਾ ਆ ਫਕਰ ਮਹਿਸੂਸ ਕਰਦਾ ਮੈਂ ਆਮ ਆਦਮੀ ਪਾਰਟੀ ਦਾ ਮੈਂ ਸਿਪਾਈ ਆ ਤੇ ਮੈਂ ਫਕਰ ਮਹਿਸੂਸ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਜਿਨ੍ਹਾਂ ਨੇ ਫੈਸਲਾ ਕਰਿਆ ਵੀ ਹੁਣ ਪੰਜਾਬ ਵਿੱਚ ਜਾਂ ਤਾਂ ਨਸ਼ਾ ਨਹੀਂ ਰਹੂਗਾ ਜਾਂ ਫਿਰ ਨਸ਼ੇ ਦੇ ਜਿਹੜੇ ਸਦਾਗਰ ਨੇ ਪੰਜਾਬ ਛੱਡ ਕੇ ਦੂਜੇ ਪਾਸੇ ਚਲੇ ਜਾਣਗੇ ਇਸ ਕਰਕੇ ਇਸ ਯੁੱਧ ਦੇ ਵਿੱਚ ਹੁਣ ਬਹੁਤ ਸਾਥੀਆਂ ਦੇ ਕਾਲ ਸਾਰੀਆਂ ਨੇ ਮੈਨੂੰ ਫੋਨ ਆ ਰਿਹਾ ਹੈ ਬੀਜੇਪੀ ਵਾਲਿਆਂ ਦੇ ਮੈਨੂੰ ਫੋਨ ਆ ਰਿਹਾ ਹੈ ਕਾਂਗਰਸ ਵਾਲਿਆਂ ਦੇ ਮੈਨੂੰ ਫੋਨ ਆ ਰਿਹਾ ਹੈ ਅਕਾਲੀ ਦਲ ਵਾਲਿਆਂ ਦੇ ਉਹ ਕਹਿੰਦੇ ਇਸ ਯੁੱਧ ਦੇ ਵਿੱਚ ਅਸੀਂ ਵੀ ਤੁਹਾਡਾ ਸਾਥ ਦੇਵਾਂਗੇ ਤੇ ਹੁਣ ਪਾਰਟੀ ਨੇ ਰਣਨੀਤੀ ਬਣਾਈ ਹੈ ਦੋ ਤਰੀਕ ਤੋਂ ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ ਬੜੀਆਂ ਸੀ ਜਿਨ੍ਹਾਂ ਨੂੰ ਅਸੀਂ VDC ਕਮੇਟੀ ਕਹਿੰਦੇ ਆ ਵਿਲੇਜ ਡਿਫੈਂਸ ਕਮੇਟੀ ਉਹਨਾਂ ਨੂੰ ਨਾਲ ਲੈ ਕੇ ਹਰ ਸ਼ਹਿਰ ਦੇ ਵਿੱਚ ਅਸੀਂ ਬਹੁਤ ਵੱਡਾ ਇੱਕ ਪ੍ਰੋਗਰਾਮ ਕਰਕੇ ਆਗਾਜ਼ ਕਰਨ ਲੱਗੇ ਆ ਨਸ਼ਾ ਮੁਕਤੀ ਯਾਤਰਾ ਦਾ ਬਹੁਤ ਜਲਦੀ ਮਲੇਰ ਕੋਟਲਾ ਦੇ ਵਿੱਚ ਵੀ ਬਹੁਤ ਵੱਡੀ ਮੀਟਿੰਗ ਹੋਊਗੀ ਜਿਹਦੇ ਵਿੱਚ ਦੋਨੋਂ ਹਲਕਿਆਂ ਦੇ ਵੀਡੀਸੀ ਕਮੇਟੀ ਦੇ ਮੈਂਬਰ ਡੀਸੀ ਸਾਹਿਬ ਐਸਐਸਪੀ ਸਾਹਿਬ ਸਾਰਾ ਪੁਲਿਸ ਪ੍ਰਸ਼ਾਸਨ ਅਤੇ ਪਿੰਡਾਂ ਦੇ ਸਰਪੰਚ ਇਕੱਠੇ ਹੋਵਾਂਗੇ ਅਸੀਂ ਉਸ ਤੋਂ ਬਾਅਦ 7 ਤਰੀਕ ਤੋਂ ਹਰ ਪਿੰਡਾਂ ਤੇ ਸ਼ਹਿਰਾਂ ਵਿੱਚ ਜਾ ਕੇ ਹੋਕਾ ਦਿਆ ਕਰਾਂਗੇ ਉੱਥੇ ਯਾਤਰਾ ਕੱਢਿਆ ਕਰਾਂਗੇ ਜਿੱਥੇ ਲੋਕਾਂ ਨੂੰ ਅਵੇਅਰ ਕਰਿਆ ਕਰਾਂਗੇ ਨਸ਼ੇ ਤੋਂ ਕਿੱਦਾਂ ਬਚਣਾ ਅਸੀਂ ਉਹ ਲੋਕਾਂ ਦੀ ਲਿਸਟ ਬਣਾਵਾਂਗੇ ਜਿਹੜੇ ਨਸ਼ਾ ਕਰਨ ਲੱਗ ਗਏ ਸੀ ਉਹਨਾਂ ਨੂੰ ਸਰਕਾਰੀ ਹਸਪਤਾਲਾਂ 'ਚ ਇਲਾਜ ਲਈ ਲੈ ਕੇ ਜਾਇਆ ਕਰਾਂਗੇ ਅਸੀਂ ਉਹਨਾਂ ਦੀ ਲਿਸਟ ਬਣਾਵਾਂਗੇ ਜਿਹੜਾ ਕਿਸੇ ਕਾਰਨ ਤੇ ਨਸ਼ੇ ਦਾ ਆਦੀ ਹੋ ਗਿਆ ਸੀ ਪਰ ਅੱਜ ਉਹ ਨਸ਼ਾ ਛੱਡ ਕੇ ਠੀਕ ਹੋ ਗਿਆ ਉਹਨਾਂ ਨੂੰ ਜ਼ਿਲ੍ਹੇ ਦਾ ਰੋਲ ਮਾਡਲ ਬਣਾਇਆ ਕਰਾਂਗੇ ਉਹਨਾਂ ਨੂੰ ਲੋਕਾਂ ਕੋਲ ਉਹਨਾਂ ਨੂੰ ਦੱਸਣ ਵਾਸਤੇ ਵੀ ਉਹ ਕਿਸ ਤਰ੍ਹਾਂ ਨਸ਼ੇ ਤੋਂ ਅੱਜ ਦੂਰ ਹੋ ਗਿਆ ਉਹਨਾਂ ਨੂੰ ਰੋਲ ਮਾਡਲ ਦਾ ਦਰਜਾ ਦਵਾਂਗੇ ਪਰ ਜਿਹੜੇ ਤਸਕਰ ਉਸ ਇਲਾਕੇ 'ਚ ਤਸਕਰੀ ਕਰਦੇ ਹੋਣਗੇ ਉਹਨਾਂ ਨੂੰ ਜੇਲ੍ਹਾਂ 'ਚ ਪਹੁੰਚਾਇਆ ਕਰਾਂਗੇ ਜਗਦੀਪ ਜੱਗਾ ਖੁਦ ਮਲੇਰ ਕੋਟਲੇ ਦੇ ਪਿੰਡ-ਪਿੰਡ ਜਾਊਗਾ ਇਹ ਮੇਰੀ ਟੀਮ ਜਿਹੜੀ ਬਣੀ ਹੈ ਇਹ ਜਾਊਗੀ ਪਿੰਡਾਂ ਦੀਆਂ ਕਮੇਟੀਆਂ ਜਾਇਆ ਕਰਨਗੀਆਂ ਮੌਜੂਦਾ ਐਸਐਚਓ ਜਾਊਗਾ ਮੌਜੂਦਾ ਪੁਲਿਸ ਪ੍ਰਸ਼ਾਸਨ ਜਾਊਗਾ ਹੁਣ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਹੈ ਰਹਿ ਨਹੀਂ ਦੇਣਾ ਕਿਉਂਕਿ ਇਹ ਯੁੱਧ ਦੇ ਵਿੱਚ ਆਮ ਲੋਕਾਂ ਦਾ ਸਾਥ ਹੈ ਜਦੋਂ ਕੋਈ ਯੁੱਧ ਲੜਦਾ ਹੈ ਉਹ ਯੁੱਧ ਜਿੱਤਿਆ ਜਾਂਦਾ ਜਦੋਂ ਆਮ ਲੋਕ ਵੀ ਉਹਦੇ ਸਿਪਾਈ ਬਣ ਜਾਂਦੇ ਆ ਮੈਂ ਤੁਹਾਨੂੰ ਦੱਸਣਾ ਚਾਹਨਾ ਹੈ ਕਿ ਹੁਣ ਸਾਨੂੰ ਪੰਜਾਬ ਦੇ ਵਿੱਚ ਬਹੁਤ ਭਾਰੀ ਸਪੋਰਟ ਮਿਲ ਰਹੀ ਹੈ ਨਸ਼ੇ ਨੂੰ ਖਤਮ ਕਰਨ ਲਈ ਤੁਹਾਡੇ ਚੈਨਲ ਜ਼ਰੀਏ ਮੈਂ ਤਸਕਰਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਤੁਸੀਂ ਲੋਕਾਂ ਦੇ ਧੀਆਂ ਪੁੱਤ ਖਰਾਬ ਕਰਦੇ ਤੁਸੀਂ ਪੰਜਾਬ ਦੀ ਜਵਾਨੀ ਖਰਾਬ ਕਰਤੀ ਹੁਣ ਪੰਜਾਬ ਸਰਕਾਰ ਇਹ ਜਿਹੜਾ ਯੁੱਧ ਲੜਨ ਜਾ ਰਹੀ ਹੈ ਇਹਦੇ ਵਿੱਚ ਤੁਹਾਡੀ ਸਾਰਨੀ ਕਿਰਪਾ ਕਰਕੇ ਇਹ ਨਸ਼ੇ ਦੀ ਤਸਕਰੀ ਬੰਦ ਕਰ ਦਿਓ ਤੇ ਜਾਂ ਫਿਰ ਪੰਜਾਬ ਛੱਡ ਕੇ ਕਿਸੇ ਦੂਜੇ ਸੂਬੇ ਚ ਚਲ ਜਓ ਪੰਜਾਬ ਚ ਕਦੇ ਵੀ ਨਸ਼ਾ ਬੱਚੇ ਬੱਚੀਆਂ ਨੂੰ ਮਿਲੇਗਾ ਨਹੀਂ ਇਸ ਕਰਕੇ ਮੈਂ ਉਹਨਾਂ ਨੂੰ ਵੀ ਕਹਿਣਾ ਜੋ ਨਸ਼ੇ ਦੇ ਆਦੀ ਹੋ ਗਏ ਭੈਣੋ ਤੇ ਭਰਾਓ ਕਿਰਪਾ ਕਰਕੇ ਆਓ ਇਸ ਯੁੱਧ ਚ ਸਾਡਾ ਸਾਥ ਦਿਓ ਬਹੁਤ ਬਹੁਤ ਮਿਹਰਬਾਨੀ ਧੰਨਵਾਦ